Back my new video. ਹਾਂਜੀ ਮਿੱਤਰੋ, ਕੀ ਹਾਲ ਨੇ? I hope ਜੀ ਤੁਸੀਂ ਸਾਰੇ ਘੈਂਟ ਹੋਵੋਗੇ। ਹਾਂਜੀ, ਅੱਜ ਆਪਾਂ ਇੱਕ ਨੌਂ ਅੱਠ ਕੈਨਵਰਥ ਟਰੱਕ ਲੈ ਕੇ ਜਾਣਾ ਹੈਗਾ। ਐਕਟਿਵ ਵੇਅਰ ਹਾਊਸ ਐਡਮਿੰਟਨ ਤੋਂ ਲੋਡ ਚੱਕਣਾ ਹੈਗਾ ਤੇ ਆਪਣੀਆਂ ਥ੍ਰੀ ਡਿਲੀਵਰੀਜ਼ ਆ। ਦੋ ਤਾਂ ਕੈਲਗਰੀ ਆ, ਰਮੁੰਡਾ ਡਿਸਟ ਨੰਬਰ ਤੇ ਵਨ ਹੈਗੀ ਆ ਹਾਈ ਰਿਵਰ। ਤੇ ਜੁੜੇ ਰਹੋ ਆਪਣੇ ਅੱਜ ਦੇ ਵਲੌਗ ਨਾਲ। ਅੱਜ ਆਪਾਂ ਮੈਕਸੀ ਲੈ ਕੇ ਜਾਣੀ ਹੈ। ਵੈਸੇ ਆਪਾਂ ਟਰਾਈ ਐਕਸਲ ਵੀ ਲੈ ਕੇ ਜਾ ਸਕਦੇ ਹਾਂ, ਬਟ ਆਪਾਂ ਮੈਕਸੀ ਲੈ ਕੇ ਜਾਵਾਂਗੇ। ਤੇ ਬਾਕੀ ਤੇਲ ਪਾਣੀ ਚੈੱਕ ਕਰ ਲਿਆ ਆਪਣੇ ਝੋਟੇ ਦਾ, ਓਕੇ ਆ, ਆਲ ਡਨ ਹੈ। ਥੋੜਾ ਜਿਹਾ ਸਾਫ਼ ਕਰਨ ਵਾਲਾ, ਮਿੱਟੀ ਲੱਗੀ ਪਈ ਆ ਨਾ, ਧੋਣ ਵਾਲਾ ਹੈਗਾ। ਤੇ ਬਾਕੀ ਅੱਜ ਇਹਨੂੰ ਸ਼ਾਪ 'ਚ ਲਾਇਆ ਸੀਗਾ, ਇਹਦੇ ਸਟੀਅਰਿੰਗ ਐਕਸਲ ਵਾਲੇ ਟਾਇਰ ਚੇਂਜ ਕੀਤੇ ਸੀਗੇ। ਡੀਜ਼ਲ ਓਕੇ ਆ ਟਰੱਕ। ਇਹ ਹੈ ਜੀ ਆਪਣਾ ਡੀਜ਼ਲ, ਇਹ ਵੀ ਨਾਲ ਫੇਰੀ ਮਾਰਦਾ ਹੈਗਾ, ਦੇਖਦਾ ਹੈਗਾ ਟਰੱਕ ਨੂੰ। ਤੇ ਬਾਕੀ ਆਲ ਗੁੱਡ ਹੈ। ਬਾਕੀ ਇਹ ਟਰੱਕ ਨੂੰ ਥੋੜਾ ਜਿਹਾ ਕੰਮ ਕਰਨ ਲਈ ਦੇਣਾ ਹੈਗਾ ਤੇ ਇਹਦੇ ਆਹ ਡਰਾਈਵ ਵਾਲੇ ਟਾਇਰ ਵੀ ਚੇਂਜ ਕਰਨ ਵਾਲੇ ਆ। ਆਹ ਅਗਲੇ ਦਾ ਹਜੇ ਥੋੜੇ ਪਈ ਆ ਕੁੱਤੀ ਵਾਟੇ, ਜਦ ਠੀਕ ਹੋ ਕੇ ਆ ਗਿਆ ਹੈ ਨਾ, ਉਸ ਤੋਂ ਬਾਅਦ ਆਪਾਂ ਟਾਇਰ ਚੇਂਜ ਕਰਾਂਗੇ। ਚਲੋ ਹੁਣ ਆਪਾਂ ਛੇਤੀ ਛੇਤੀ ਇਹਨੂੰ ਮੈਕਸੀ ਨਾਲ ਹੁੱਕ ਕਰ ਲਈਏ, ਏਅਰ ਬਣ ਜਾਣ ਲੱਗੇ। ਤੇ ਫਿਰ ਜੁੜੇ ਰਹੋ ਆਪਣੇ ਅੱਜ ਦੇ ਵਲੌਗ ਨਾਲ, ਦਿਖਾਉਂਦੇ ਆ ਫਿਰ ਤੁਹਾਨੂੰ। ਤੇ ਕੈਲਗਰੀ ਬਹੁਤ ਜ਼ਿਆਦਾ ਸਨੋ ਪਈ ਸੀਗੀ, ਦੋ ਚਾਰ ਦਿਨ ਹੋ ਗਏ, ਤੇ ਉੱਥੇ ਘੱਟੋ ਘੱਟ ਡੇਢ ਸੌ ਦੋ ਸੌ ਪਲੱਸ ਐਕਸੀਡੈਂਟ ਹੋਏ ਆ ਕੈਲਗਰੀ, ਇੰਨੀ ਕੁ ਸਨੋ ਪਈ ਸੀਗੀ। ਬਾਕੀ ਚੱਲਦੇ ਆ ਫਿਰ, ਦੇਖਦੇ ਆ ਅੱਜ। ਚੱਕੋ ਜੀ, ਅੱਜ ਆਪਾਂ ਨੂੰ ਕਾਹਲੀ ਲੇਟ ਹੁੰਨੇ ਆ, ਚਾਹ ਵੀ ਆਪਾਂ ਬਾਟੀ 'ਚ ਪਾ ਲਈ। ਹਾਂਜੀ, ਕੀ ਹਾਲ ਨੇ ਸਰਦਾਰ ਸਾਹਿਬ?
ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਦੋ ਭਾਜੀ ਵੀ ਚੱਲੇ ਆ ਅੱਜ ਟੈਗਾ ਤੋਂ ਐਡਮਿੰਟਨ ਨਾਲ ਲੋਡ ਕਰਨਾ, ਫਿਰ ਐਡਸਨ ਜਾਣਾ ਹੈਗਾ। ਐਡਸਨ ਤੋਂ ਅਮਰੀਕਾ ਦਾ ਲੋਡ ਚੱਕਣਾ, ਬਿਊਟ ਬਿਊਟ ਦਾ।
ਬਿਊਟ।
ਤੇ ਬਿਊਟ ਨੂੰ ਤੁਰਨਾ ਕਿੱਦੇ ਆ ਪਤਾ ਕੁਛ?
ਸੰਡੇ, ਸ਼ਨੀਵਾਰ ਜਾਂ ਸੰਡੇ।
ਸੰਡੇ, ਸੋਮਵਾਰ ਨੂੰ ਲੈਣਾ ਹੋਊਗਾ ਨਾ, ਹੁਣ ਤਾਂ ਲੈਣਾ ਨਹੀਂ। ਹਾਂਜੀ, ਆਲ ਡਨ ਹੈ। ਹੁਣ ਆਪਾਂ ਚੱਲਣ ਲੱਗਦੇ ਆ ਯਾਰ ਚੋਂ। ਆਪਣਾ ਆ ਇੰਡੀਕੇਟਰ ਨਹੀਂ ਚੱਲਦਾ ਡਰਾਈਵਰ ਸਾਈਡ ਦਾ ਟਰੱਕ ਦਾ, ਬਾਕੀ ਆਲ ਗੁੱਡ ਹੈ। ਇੱਕ ਮਾਰਕਰ ਲਾਈਟ ਨਹੀਂ ਚੱਲਦੀ ਟ੍ਰੇਲਰ ਦੀ, ਉਹ ਦੂਜੀ ਸਾਈਡ ਵਾਲੀ, ਉਹ ਸ਼ਾਇਦ ਤੱਕ ਚੱਲਦੀ ਹੋਵੇ, ਬਟ ਆਪਾਂ ਜਿੱਥੋਂ ਲੋਡ ਕਰਾਉਣਾਗਾ ਉੱਥੇ ਜਾ ਕੇ ਵੇਖਾਂਗੇ। ਆਹ ਲਾਈਟ ਨਹੀਂ ਚੱਲਦੀ, ਕੀ ਪਤਾ ਚੱਲ ਪਏ। ਬਾਕੀ ਏਅਰ ਵਗੈਰਾ ਓਕੇ ਆ, ਡਨ ਹੈ। ਏਅਰ ਲਾਈਨਾਂ ਵੀ ਓਕੇ ਆ, ਲੈਂਡਿੰਗ ਏਅਰ ਵੀ ਓਕੇ ਆ। ਚਲੋ ਫਿਰ ਨਿਕਲਦੇ ਆ ਹੁਣ ਆਪਾਂ। ਆਪਾਂ ਪਹੁੰਚ ਗਏ ਜਿੱਥੋਂ ਆਪਾਂ ਲੋਡ ਚੱਕਣਾ ਸੀਗਾ। ਪਿਛਲੀ ਵਾਰ ਇੱਥੇ ਆਪਾਂ ਲੇਟ ਹੋ ਗਏ ਸੀਗੇ ਤੇ ਇਹਨਾਂ ਨੇ ਫੋਨ ਲਾਤਾ ਸੀ ਡਿਸਪੈਚਰ ਨੂੰ, ਪਰ ਅੱਜ ਆਪਾਂ ਮੌਕੇ ਤੇ ਟਾਈਮ ਸਿਰ ਪਹੁੰਚ ਗਏ। ਹੋਰ ਲੈਫਟ ਵਾਲਾ ਡਰਾਈਵਰ ਹੈ ਨਾ, ਆਪਰੇਟਰ ਹੈ, ਇਹ ਆਪਣਾ ਯਾਰ ਦੋਸਤ ਹੀ ਹੈ।
ਬਾਕੀ ਆ ਖੜਾ ਆਪਣਾ ਝੋਟਾ, ਆਲ ਓਕੇ ਆ, ਟਾਇਰ ਟੱਪਾ ਵੀ ਓਕੇ ਆ। ਬਸ ਜੇ ਸਕੇਲ ਖੁੱਲੀ ਹੋਈ ਥੋੜ੍ਹੀਆਂ ਜਿਹੀਆਂ ਹੱਬ ਸਾਫ਼ ਕਰ ਲਾਂਗੇ। ਹੱਬ ਆਇਲ ਓਕੇ ਆ, ਮੈਂ ਵੀਕਐਂਡ ਤੇ ਵੈਸੇ ਦੇਖਦਾ ਹੁੰਦਾ ਹੈਗਾ। ਤੇ ਸਕੇਲ ਵੈਸੇ ਟਾਈਮ ਨਾਲ ਹੀ ਖੋਲ ਲੈਂਦੇ ਆ ਲਡਿਊਕ ਵਾਲੀ। ਛੇ ਸਾਢੇ ਛੇ ਕੱਲ ਹਨੇਰਾ ਸੀਗਾ, ਹਨੇਰੇ 'ਚ ਹੀ ਖੁੱਲੀ ਬੈਠੇ ਹੁੰਦੇ ਆ ਕਮਰੇ ਉਹ ਤਾਂ। ਮਾਰਤਾ ਆਪਾਂ ਨੂੰ ਹੱਥ, ਕਹਿੰਦਾ ਆ ਜਾ ਝੋਟਿਆ ਗਿਆ। ਘੈਂਟ ਆ ਬੰਦਾ ਇਹ ਵੀ ਵਿਚਾਰਾ। ਇਹਨਾਂ ਦੇ ਬੈਕ ਯਾਰਡ ਇੱਧਰ ਆ, ਜਿੱਥੇ ਹੁਣ ਆਪਾਂ ਟਰੱਕ ਪਾਰਕ ਕੀਤਾ ਸੀ। ਇਹ ਬੈਕ ਯਾਰਡ 'ਚ ਆਪਣਾ ਲੋਡ ਕਰਦੇ ਆ। ਜਿੱਥੇ ਆਪਾਂ ਹੁਣ ਟਰੱਕ ਪਾਰਕ ਕੀਤਾ ਸੀ, ਇੱਥੇ ਡਰਾਈ ਵੈਨਾਂ ਨੂੰ ਲੋਡ ਕਰਦੇ ਆ। ਬਾਕੀ ਇੱਧਰ ਆ ਡਿਲੀਵਰੀਆਂ ਦੇਖ ਲਓ, ਆ ਨਿੱਕੀਆਂ ਇਹ ਸਿਟੀ 'ਚ ਡਿਲੀਵਰੀਆਂ ਕਰਦੇ ਆ। ਚੱਕੋ ਜੀ, ਆਪਣੀ ਗੱਲਬਾਤ ਹੋ ਗਈ। ਉਹ ਸੱਠ ਫੁੱਟ ਵਾਲੀਆਂ ਸੀਗੀਆਂ ਸਕਿੱਟਾਂ, ਮੈਂ ਉਹਨੂੰ ਆਖਿਆ ਵੀ ਇਹ ਨੀਚੇ ਰੱਖ ਦੇਣਾ ਸਾਰਿਆਂ ਤੋਂ ਡੈਕ ਤੇ। ਤੇ ਦੋ ਜਿਹੜੀਆਂ ਡਿਲੀਵਰੀਆਂ ਉਹ ਨਿੱਕੀਆਂ, ਇੱਕ ਆ ਪਈਆਂ ਜਿਹੜੀਆਂ ਆਹ ਸਕਿੱਟਾਂ ਪਈਆਂ ਇੱਧਰਲੀ ਸਾਈਡ ਆ ਲਗਾ। ਇੱਕ ਸਾਈਡ ਮੈਂ ਕਿਹਾ ਇਹ ਰੱਖਦੇ ਤੇ ਇੱਕ ਸਾਈਡ ਉਹ ਦੂਜਾ ਰੋਨਾ ਵਾਲਿਆਂ ਦੇ ਜਾਣਾ, ਉਹ ਲੋਡ ਰੱਖਦੇ, ਈਜ਼ੀ ਰਹੂਗਾ ਮੈਂ ਕਿਹਾ ਮੇਰੇ ਲਈ ਵੀ। ਪਹਿਲਾਂ ਹਾਈ ਰਿਵਰ ਅਨਲੋਡ ਕਰਾਵਾਂਗੇ, ਫਿਰ ਰੋਨਾ ਵਾਲਿਆਂ ਦੇ ਤੇ ਬਾਕੀ ਰਹਿੰਦਾ ਰਮੂਡਾ ਵਾਲਿਆਂ ਦੇ, ਕਿਉਂਕਿ ਰਮੂਡਾ ਵਾਲਿਆਂ ਦਾ ਲੋਡ ਵੱਧ ਹੈ ਨਾ, ਤਾਂ ਕਰਕੇ ਫਿਰ ਇਹ ਆਪਾਂ ਲਾਸਟ ਤੇ ਕਰ ਦਾਂਗੇ। ਚੱਕੋ ਜੀ, ਹੋ ਗਿਆ ਆਪਣਾ ਲੋਡ ਸਟਾਰਟ। ਤੇ ਇਹ ਹੈਗਾ ਸੱਠ ਫੁੱਟ ਸਕੈਡ, ਆਪਣੇ ਟ੍ਰੇਲਰ ਹੈਗਾ ਤਿਰਵੰਜਾ ਫੀਟ, ਬਾਹਰ ਜਾਂਦੀ ਆ ਆਪਣੇ ਟ੍ਰੇਲਰ ਤੋਂ। ਲੋਡ ਹੋ ਗਿਆ ਜੀ ਆਪਣਾ ਡਨ, ਸਟ੍ਰਿਪਾਂ ਆਪਾਂ ਪਾ ਤੀਆਂ। ਬਾਕੀ ਬਸ ਹੁਣ ਆਪਾਂ ਇਹਨਾਂ ਨੂੰ ਟਾਈਟ ਕਰਨਾ ਹੈਗਾ ਸਟ੍ਰਿਪਾਂ ਨੂੰ, ਬਾਕੀ ਆਲ ਡਨ ਹੈ। ਹਾਂਜੀ, ਆਪਾਂ ਚੱਲ ਪਏ ਲੋਡ ਕਰਾ ਕੇ। ਪਹਿਲਾਂ ਆਪਾਂ ਹੁਣ ਰਮੁੰਡਾ ਵਾਲਿਆਂ ਦੇ ਲਾ ਕੇ ਆਵਾਂਗੇ ਕੈਲਗਰੀ, ਉਸ ਤੋਂ ਬਾਅਦ ਆਪਾਂ ਹਾਈ ਰਿਵਰ ਚੱਲਾਂਗੇ, ਹਾਈ ਰਿਵਰ ਤੋਂ ਬਾਅਦ ਆਪਾਂ ਲਾਸਟ ਰੋਨਾ ਵਾਲਿਆਂ ਦੇ ਲਾਵਾਂਗੇ। ਫਿਰ ਆਪਾਂ ਉਹ ਜਿਹੇ ਹਿਸਾਬ ਨਾਲ ਹੀ ਲੋਡ ਕਰਾਇਆ ਹੈਗਾ। ਆਪਾਂ ਇੱਕ ਵਜੇ ਤੱਕ ਪਹੁੰਚ ਜਾਣਾ ਹੈਗਾ ਉੱਥੇ ਪਹਿਲੀ ਡ੍ਰੌਪ ਆਫ ਤੇ, ਜਿੱਥੇ ਡਿਲੀਵਰੀ ਕਰਨੀ ਹੈ ਪਹਿਲੀ। ਚੱਲ ਪਏ, ਸਕੇਲ ਵੀ ਖੁੱਲੀ ਆ, ਬਾਬੇ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਟੱਪ ਜਗੇ। ਬਾਕੀ ਤਾਂ ਓਕੇ ਆ, ਬਾ ਵੇਟ ਵੂਟ ਸਹੀ ਹੋਵੇ। ਵੈਸੇ ਤਾਂ ਸਹੀ ਹੈ ਵੇਟ, ਚੈੱਕ ਕੀਤਾ ਮੈਂ।
ਲਓ ਜੀ, ਅੱਜ ਸਕੇਲ ਸੀਗੀ ਖੁੱਲੀ ਤੇ ਅੱਜ ਇਨਸਪੈਕਸ਼ਨ ਚੱਲ ਰਹੀ ਸੀ ਲਡਿਊਕ ਵਾਲੀ ਸਕੇਲ ਤੇ। ਜਦੋਂ ਆਪਾਂ ਦੋ ਹਾਈਵੇ ਤੇ ਕੈਲਗਰੀ ਨੂੰ ਜਾਂਦੇ ਆ ਨਾ, ਐਡਮਿੰਟਨ ਤੋਂ ਨਿਕਲਣ ਸਾਰ ਇੱਕ ਪੱਟੂ ਨੇ ਟਰੱਕ ਸਿੱਧਾ ਹੀ ਚੱਕਦਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵਾਵਾ, ਨਹੀਂ ਉਹਨੂੰ ਮੋੜ ਕੇ ਲਿਆਉਣਾ ਸੀਗਾ। ਬਹੁਤ ਜ਼ਿਆਦਾ ਅੱਜ ਇਨਸਪੈਕਸ਼ਨ ਚੱਲ ਰਹੀ ਸੀਗੀ। ਅੱਜ ਤਾਂ ਘੱਟੋ ਘੱਟ ਚਾਰ ਪੰਜ ਟਰੱਕ ਰੋਕੀ ਖੜੇ ਸੀਗੇ ਇਨਸਪੈਕਸ਼ਨ ਕਰਨ ਲਈ। ਰੱਬ ਕਰਕੇ ਸ਼ੁਕਰ ਆ ਬਚ ਗਏ। ਮੇਰਾ ਬਾਕੀ ਆਲ ਤਾਂ ਗੁੱਡ ਸੀ, ਮੇਰੀ ਇੱਕ ਮਾਰਕਰ ਲਾਈਟ ਨਹੀਂ ਚੱਲਦੀ ਸੀ ਦਿਨੇ, ਪਰ ਮਾਰਕਰ ਲਾਈਟ ਦੀ ਲੋੜ ਨਹੀਂ ਲੋੜ ਨਹੀਂ ਹੁੰਦੀ ਆਪਾਂ ਨੂੰ, ਤਾਂ ਕਰਕੇ ਮੈਂ ਬੰਦ ਕਰ ਲਈ, ਬੰਦ ਕਰ ਲਈਆਂ। ਤੇ ਆ ਬਾਬੇ ਦੀ ਕਿਰਪਾ ਨਾਲ ਟੱਪ ਗਏ ਆਪਾਂ। ਵੇਟ ਬੂਟ ਆਪਣਾ ਓਕੇ ਸੀਗਾ, ਬਾਕੀ ਹੱਬਾਂ ਤੇ ਆਪਾਂ ਕੱਪੜਾ ਕੁਪੜਾ ਮਾਰ ਲਿਆ, ਟਾਇਰ ਟੱਪਾ ਵੀ ਓਕੇ ਸੀਗਾ ਤੇ ਲੋਡ ਵੀ ਆਪਣਾ ਪ੍ਰੋਪਰ ਸਿਕਿਉਰ ਸੀਗਾ। ਬਾਬੇ ਨੇ ਅੱਜ ਬਚਾ ਲਿਆ। ਵਾਹਿਗੁਰੂ ਧੰਨ ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਮਾਲਕਾ ਸੁੱਖ ਰੱਖੀ। ਆਪਾਂ ਪੈਨ ਹੋਲਡ ਆ ਗਏ ਪੈਟਰੋਪਾਸ ਤੋਂ, ਮੈਂ ਕਿਹਾ ਫਿਊਲ ਪਵਾ ਲਗੇ। ਬਾਕੀ ਕਰੋ ਵਿਊ ਚੈੱਕ, ਸਨੋ ਹੀ ਸਨੋ, ਚਿੱਟੀ ਚਿੱਟੀ ਹੋਈ ਪਈ ਆ ਧਰਤੀ। ਕਿਉਂਕਿ ਮੇਰੇ ਕੋਲ ਇੱਕ ਕੁਆਟਰ ਰਹਿ ਗਿਆ ਫਿਊਲ ਦਾ, ਮੈਨੂੰ ਆਏ ਆ ਵੀ ਕਾਹਨੂੰ ਰਿਸਕ ਲੈਣਾ ਹੈਗਾ। ਜੇ ਇੱਕ ਡਿਲੀਵਰੀ ਹੁੰਦੀ ਤਾਂ ਆਪਾਂ ਬਾਅਦ ਚੋਂ ਵੀ ਪਵਾ ਸਕਦੇ ਸੀਗੇ। ਆ ਆ ਗਿਆ ਪੈਟਰੋਪਾਸ। ਬਾਕੀ ਚਿੱਟਾ ਚਿੱਟਾ ਹੀ ਹੋਇਆ ਪਿਆ ਜਿੱਧਰ ਵੀ ਦੇਖੀਦਾ ਮਾਹੌਲ। ਦੇਖੋ ਚਮਕਦੀ ਆ। ਗਾਰਲਿਕ ਬ੍ਰੈਡ ਚੱਕ ਲਿਆ ਤੇ ਫ੍ਰੈਂਚ ਵਨੀਲਾ ਚੱਕ ਲਈ। ਪੀ ਕੇ ਫ੍ਰੈਂਚ ਵਨੀਲਾ ਫੇਰ ਹੀ ਮੀਲਾਂ ਤੈਅ ਹੁੰਦੀਆਂ, ਫੇਰ ਹੀ ਨਿਕਲਦੀਆਂ ਮੀਲਾਂ। ਚਲੋ ਹੁਣ ਚੱਲਦੇ ਆਂ ਆਪਾਂ ਛੇਤੀ ਛੇਤੀ, ਰੁਕੇ ਤਾਂ ਹੈ ਨਹੀਂ ਆਪਾਂ, ਦਸ ਮਿੰਟ ਮਸਾਂ ਹੀ ਰੁਕੇ ਆਂ ਇੱਥੇ। ਹਾਂਜੀ, ਆਪਾਂ ਪਹਿਲੀ ਡਿਲੀਵਰੀ ਲੋਕੇਸ਼ਨ ਤੇ ਪਹੁੰਚ ਜਾਣਾ ਗਾ। ਬਾਰਾਂ ਕੁ ਮਿੰਟਾਂ 'ਚ ਆਪਣਾ ਵੀਹ ਕਿਲੋਮੀਟਰ ਵਾਟ ਰਹਿ ਗਿਆ। ਬਾਕੀ ਕੈਲਗਰੀ ਸਨੋ ਸਾਈਡਾਂ ਤੇ ਤਾਂ ਬਹੁਤ ਜ਼ਿਆਦਾ ਪਈ ਆ, ਰੋਡ ਸਾਫ਼ ਹੈ ਕਿਉਂਕਿ ਰੋਡ ਤੇ ਸਾਫ਼ ਕਰ ਹੀ ਦਿੰਦੇ ਆ, ਨਾਲ ਦੀ ਨਾਲ ਹੀ ਕਰ ਦਿੰਦੇ ਆ। ਵੈਸੇ ਨੂਨ ਪਾ ਦਿੰਦੇ ਆ, ਉਹਦੇ ਨਾਲ ਸਨੋ ਖੁਰ ਜਾਂਦੀ ਆ ਹਨਾ, ਜਾਂ ਸਾਈਡ ਤੇ ਕਰ ਦਿੰਦੇ ਆ, ਕਰਾਹਾ ਜਿਹਾ ਲੱਗਿਆ ਹੁੰਦਾ ਹੈਗਾ ਟਰੱਕਾਂ ਦੇ ਅੱਗੇ। ਬਟ ਐਗਜ਼ਿਟ ਤੇ ਜ਼ਿਆਦਾ ਸਲਿਪਰੀ ਆ। ਐਗਜ਼ਿਟ ਦੇਖੋ, ਐਗਜ਼ਿਟ ਤੇ ਬਹੁਤ ਜ਼ਿਆਦਾ ਸਲਿਪਰੀ ਆ।
ਆਹ ਦੇਖੋ ਤੁਸੀਂ ਸਾਈਡ ਤੇ ਜਿਵੇਂ ਇਹ ਤਾਂ ਚੱਲ ਹਜੇ ਫੇਰ ਵੀ ਸਾਈਡ ਤੇ ਸਾਫ਼ ਹੈ ਹਨਾ, ਸਾਈਡਾਂ ਤੇ ਐਗਜ਼ਿਟ ਤੇ ਸਲਿਪਰੀ ਬਲੈਕ ਆਈਸ ਨੇ ਕਹਿ ਦਿੰਦੇ ਆਪਾਂ, ਉਹ ਆ, ਤੇ ਉਹਦੇ ਕਾਰਨ ਬਹੁਤ ਆਰਾਮਦਾਰੀ ਨਾ। ਆਹ ਦੇਖੋ ਇੱਧਰ ਕੋਈ ਚੀਜ਼ ਲਈ ਆ, ਲੈਣਾ ਨਾ ਇੱਥੇ ਕੋਈ, ਉਹਦੇ ਜਿੱਦੇ ਸਨੋ ਪਈ ਆ ਕੈਲਗਰੀ, ਬਹੁਤ ਜ਼ਿਆਦਾ ਸਨੋ ਸੀ ਉਹਦੇ, ਦੋ ਸੌ ਪਲੱਸ ਐਕਸੀਡੈਂਟ ਹੋਏ ਆ ਇੱਥੇ, ਤੁਹਾਨੂੰ ਮੈਂ ਦੱਸਿਆ ਵੀ ਸੀਗਾ ਹਨਾ। ਦੇਖੋ ਜੀ ਕੈਲਗਰੀ, ਕੈਲਗਰੀ ਦੇ ਹਾਲਾਤ। ਰਾਈਟ now ਆਪਾਂ ਹੈਗੇ ਜੀ ਕੈਲਗਰੀ ਐਂਥਨੀ ਐਂਡੇ ਤੋਂ ਆਪਾਂ ਇੱਕ ਹਾਈਵੇ ਨੂੰ ਐਗਜ਼ਿਟ ਲਿਆ ਹੈਗਾ। ਦੇਖੋ ਘਰਾਂ ਦੀਆਂ ਛੱਤਾਂ ਚਿੱਟੀਆਂ ਚਿੱਟੀਆਂ ਹੀ ਹੋਈਆਂ ਪਈਆਂ ਨਾ, ਸਾਰੇ ਪਾਸੇ ਚਿੱਟਾ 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 ਹੀ ਹੋਇਆ। ਹਾਂਜੀ, ਆਪਾਂ ਪਹੁੰਚ ਗਏ ਜਿੱਥੇ ਆਪਾਂ ਡ੍ਰੌਪ ਆਫ ਕਰਨਾ ਹੈਗਾ ਪਹਿਲਾ ਲੋਡ। ਆ ਰਹੇ ਆ ਨਾ ਸਾਰਿਆਂ ਤੋਂ ਫਾਸਟ ਵਾਲੀ ਉਹ ਜਿੱਥੇ ਕਾਰ ਨਹੀਂ ਖੜੀਗੀ, ਉਹ ਦੇਖੋ ਲਾਈਟ ਜਗ ਰਹੀਆਂ, ਕਾਰ ਖੜੀ ਆ ਰੋਡ ਤੇ, ਇੱਥੇ ਡ੍ਰੌਪ ਆਫ ਕਰਨਾ ਕਰਨਾ ਹੀ ਡ੍ਰੌਪ ਆਫ ਆਪਾਂ ਇੱਥੇ। ਹੁਣ ਆਪਾਂ ਇੱਥੇ ਐਗਜ਼ਿਟ ਲੈਂਦੇ ਆ, ਐਗਜ਼ਿਟ ਲੈ ਕੇ ਫੇਰ ਉੱਥੋਂ ਘੁੰਮ ਕੇ ਆ ਦੂਜੀ ਸਾਈਡ, ਉਹ ਦੇਖੋ ਸਨੋ ਦੇ ਨਾਲ ਨਾਲ ਉਹ ਉੱਥੋਂ ਆਈ ਆਉਣਾ ਹੈਗਾ। ਆਹ ਦੇਖੋ ਐਗਜ਼ਿਟ ਤੇ ਬਹੁਤ ਆਰਾਮ ਨਾਲ, ਬਹੁਤ ਆਰਾਮ ਨਾਲ ਮੋੜਨਾ ਚਾਹੀਦਾ ਹੈਗਾ ਆਪਾਂ ਨੂੰ। ਐਗਜ਼ਿਟ ਤੇ ਜ਼ਿਆਦਾਤਰ ਬਹੁਤ ਲੋਕ, ਬਹੁਤ ਬੰਦੇ ਹਨਾ ਧੋਖਾ ਖਾਂਦੇ ਆ। ਆਹ ਦੇਖੋ ਆਹ ਹੁਣ ਥੱਲੇ ਬਲੈਕ ਆਈਸ ਜੰਮੀ ਪਈ ਹੈ, ਜਾਂ ਇਹਨੂੰ ਆਪਾਂ ਕਹਿ ਦਿੰਦੇ ਚੱਲ ਆਪਾਂ ਇੱਧਰ ਕਰ ਲੈਂਦੇ ਹਾਂ ਟਰੱਕ ਨੂੰ। ਦੇਖੋ ਇਹਦੇ ਤੇ ਤਿਲਕਦੇ ਆ ਟਰੱਕ, ਇਹ ਹੁਣ ਸਨੋ ਆ, ਜੰਮ ਗਈ ਸਨੋ, ਬਲੈਕ ਆਈਸ ਬਣ ਜਾਂਦੀ ਆ ਇਹ। ਤੇ ਇਹਦੇ ਤੇ ਜੇ ਐਕਸੀਲੇਟਰ ਰੇਸ ਥੋੜ੍ਹੀ ਜਿਹੀ ਵੱਧ ਨੱਪਤੀ ਤਾਂ ਵੀ ਟਰੱਕ ਨੇ ਤਿਲਕ ਜਾਣਾ, ਤੇ ਜੇ ਬ੍ਰੇਕ ਥੋੜ੍ਹੀ ਜਿਹੀ ਵੱਧ ਨੱਪਤੇ ਤਾਂ ਵੀ ਟਰੱਕ ਨੇ ਤਿਲਕ ਜਾਣਾ। ਆਹ ਦੇਖੋ ਇੱਥੋਂ ਕਹਿੰਦੇ ਆ ਵੀ ਕੈਨੇਡਾ ਦੀ ਟਰੱਕਿੰਗ ਬਹੁਤ ਜ਼ਿਆਦਾ ਔਖੀ ਹੈ, ਇੱਥੇ ਔਖੀ ਹੈ, ਇਹਦੇ ਤੇ ਔਖੀ ਹੈ। ਇਹਦਾ ਜੇ ਤੁਹਾਡਾ ਟਰੱਕ ਦਸ ਦੀ ਸਪੀਡ ਗਿਆਰਾਂ ਬਾਰਾਂ ਤੇ ਵੀ ਮੋੜਦਾ ਨਾ ਤੁਸੀਂ, ਤੇ ਜੇ ਤਿਲਕ ਗਿਆ ਉਹਨੇ ਵੀਹ ਦੀ ਸਪੀਡ ਤੇ ਹੋ ਜਾਣਾ, ਤੇਜ਼ ਹੋ ਜਾਂਦਾ ਟਰੱਕ ਤਿਲਕ ਕੇ। ਇਹਦਾ ਬਹੁਤ ਧਿਆਨ ਨਾਲ, ਬਹੁਤ ਧਿਆਨ ਨਾਲ ਬ੍ਰੇਕ ਲਾਉਣੇ ਆ, ਜਮਾਂ ਪੋਲੇ ਪੋਲੇ। ਹੁਣ ਤੁਸੀਂ ਐਂ ਲਾ ਲਓ ਬਰਫ਼ ਤੇ, ਬਰਫ਼ ਤੇ ਇਹ ਬਰਫ਼ ਤੇ ਤਾਂ ਯਾਰ ਬਲੈਕ ਆਈਸ ਹੋਵੇ ਨਾ, ਬੰਦਾ ਬੰਦੇ ਦੇ ਪੈਰ ਨਿਕਲ ਜਾਂਦੇ ਆ, ਬੰਦਾ ਖੜਾ ਖੜਾ ਡਿੱਗ ਪੈਂਦਾ। ਇਹ ਤਾਂ ਇੱਡਾ ਸਾਧਨ ਹੈ ਹਨਾ, ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਇਹਦੇ ਤੇ।
ਬਾਕੀ ਬਾਬਾ ਕਿਰਪਾ ਰੱਖੇ, ਕੋਈ ਨਾ, ਧਿਆਨ ਨਾਲ ਬਹੁਤ। ਦੀਂਹਦੀ ਹੈ ਸੜਕ ਕਿਤੇ? ਇਹਦਾ ਜੇ ਕੁਝ ਵੀ ਨਹੀਂ, ਜਦੋਂ ਸਨੋ ਪੈਂਦੀ ਹੁੰਦੀ ਹੈ ਨਾ ਉਦੋਂ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਧਿਆਨ ਨਾਲ ਇਹਦੇ ਤੇ। ਚੱਕੋ ਜੀ, ਪਹਿਲੀ ਲੋਕੇਸ਼ਨ ਤੇ ਆਪਾਂ ਪਹੁੰਚ ਗਏ। ਪੇਪਰ ਵਰਕ ਕਰ ਆਏ ਆਫਿਸ 'ਚ, ਉਹਨਾਂ ਨੇ ਕਿਹਾ ਵੇਟ ਕਰੋ, ਆਪਾਂ ਹੁਣ ਵੇਟ ਕਰਦੇ ਆਂ ਫਿਰ। ਹਾਂਜੀ, ਆਪਾਂ ਲਾਤਾ ਜਿੱਥੇ ਆਪਣਾ ਡ੍ਰੌਪ ਆਫ ਹੋਣਾ ਸੀ। ਉਹ ਜਿੱਥੇ ਟਰੱਕ ਖੜਾ, ਆਪਾਂ ਉੱਥੋਂ ਇੱਥੇ ਟਰੱਕ ਬੈਕ ਲੈ ਕੇ ਆਏ ਆ। ਆ ਗੇਟ ਹੀ ਆ ਇੱਧਰ ਵੀਲੀ ਸਾਈਡ ਵੀ, ਆ ਦੇਖੋ ਗੇਟ ਆ, ਤੇ ਆਪਾਂ ਗੇਟ ਦੇ ਵਿੱਚ ਲਾਉਣਾ ਸੀਗਾ, ਇੱਥੋਂ ਸਿੱਧਾ ਲਿਆ ਕੇ। ਇੱਧਰ ਵੀ ਸਨੋ ਸਨੋ ਪਈ ਆਪਾਂ ਤਾਂ ਸੁਪਰ ਵੀ। ਪਹਿਲਾਂ ਆਪਣਾ ਡ੍ਰੌਪ ਆਫ ਹੋ ਜੂ ਬਾਬੇ ਦੀ ਕਿਰਪਾ ਨਾਲ। ਚਲੋ ਹੁਣ ਉਹਨੇ ਉਹ ਲੈਫਟ ਚੱਕ ਰਿਹਾ ਹੈਗਾ, ਜੇ ਉਹਨੇ ਚੱਕ ਲਿਆ ਆਪਾਂ ਟਰੱਕ ਅੱਗੇ ਨੂੰ ਪੁੱਲ ਕਰਨਾ ਹੈਗਾ, ਫਿਰ ਉਹ ਦੂਜੀ ਸਾਈਡ ਆਊਗਾ, ਫਿਰ ਆਪਾਂ ਬੈਕ ਕਰਨਾ। ਡ੍ਰੌਪ ਆਫ, ਹੁਣ ਆਪਾਂ ਚੱਲਦੇ ਹਾਂ ਦੂਜਾ ਲੋਡ ਲਾਉਣ। ਝੰਡੇ ਦੇ ਝੰਡੇ ਜੀ। ਹੁਣ ਚੱਕਰ ਚੱਲੀ ਜਾਂਦਾ ਹੋਰ, ਆਪਾਂ ਚੱਲ ਇੱਕ ਲੋਡ ਤਾਂ ਲਾਤਾ ਹਨਾ, ਅਨਲੋਡ ਕਰਤਾ। ਹੁਣ ਦੂਜੀ ਪਲੇਸ ਤੇ ਜਾ ਰਹੇ ਆ, ਉੱਥੇ ਆਪਾਂ ਸਾਢੇ ਤਿੰਨ ਪਹੁੰਚਣਾ ਹੈਗਾ। ਸਾਢੇ ਤਿੰਨ ਤੇ ਗਾਂਹ ਉੱਥੇ ਆਪਾਂ ਨੂੰ ਅੱਧਾ ਘੰਟਾ ਚਾਲੀ ਮਿੰਟ ਲੱਗ ਹੀ ਜਾਣੇ ਆ, ਤੇ ਜਿੱਥੇ ਲਾਸਟ ਵਾਲਾ ਲੋਡ ਅਨਲੋਡ ਕਰਨਾ ਹੈਗਾ ਉਹ ਪੰਜ ਵਜੇ ਬੰਦ ਕਰਦੇ ਆ। ਆਪਣੇ ਕੋਲ ਟਾਈਮ ਹੀ ਕੀ ਬਚਿਆ? ਉਹ ਨਾ ਗੱਲ ਹੋਵੇ ਜੇ ਨਾ ਹੋਇਆ ਫਿਰ ਆਪਾਂ ਸਟਕ ਹੋ ਜਾਂਗੇ ਅੱਜ ਦੇ ਦਿਨ ਲਈ ਇੱਥੇ। ਰੱਬ ਕਰਕੇ ਲੈ ਜੇ ਲੋਡ ਛੇਤੀ ਛੇਤੀ। ਮੈਂ ਖਿੱਚੀ ਜਾਂਦਾ ਹੈਗਾ, ਰੇਸ ਤੋਂ ਪੈਰ ਹੀ ਨਹੀਂ ਚੱਕਿਆ, ਇੱਕ ਸੌ ਪੰਜ ਤੇ ਜਾਈ ਜਾਂਦਾ ਉਦੋਂ ਦਾ। ਆਪਾਂ ਦੂਜੀ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਆਪਾਂ ਡ੍ਰੌਪ ਆਫ ਕਰਨਾ ਹੈਗਾ। ਜੀ ਆਪਾਂ ਪਹੁੰਚ ਗਏ ਜਿੱਥੇ ਆਪਾਂ ਅਨਲੋਡ ਕਰਨਾ ਹੈਗਾ। ਸਟ੍ਰਿਪਾਂ ਅਨਸਟ੍ਰੈਪ ਕਰਤੀਆਂ ਆਪਾਂ, ਬਸ ਥੱਲੇ ਸੈੱਟ ਤੀਆਂ, ਰੋਲ ਵੀ ਨਹੀਂ ਕੀਤਾ ਇਹਨਾਂ ਨੂੰ। ਵੈਸੇ ਇਹ ਕਲੋਜ਼ ਕਰ ਗਏ ਸੀਗੇ ਤਿੰਨ ਵਜੇ, ਪਰ ਮੈਂ ਰਿਕੁਐਸਟ ਕੀਤੀ ਉਹਨੇ, ਚੱਲ ਕਰ ਦਿੰਨੇ ਅਨਲੋਡ। ਜੇ ਇਹ ਤਾਂ ਕਰ ਦੇਣਗੇ ਅਨਲੋਡ, ਪਰ ਜਿੱਥੇ ਅੱਗੇ ਲਾਉਣਾ ਉਹ ਵੀ ਪੰਜ ਵਜੇ ਕਲੋਜ਼ ਕਰਦੇ, ਮੈਨੂੰ ਲੱਗਦਾ ਨਹੀਂ ਅੱਜ ਹੋਊਗਾ ਅਨਲੋਡ। ਹੁਣ ਆਪਾਂ ਤਾਂ ਕੋਸ਼ਿਸ਼ ਫੁੱਲ ਕੀਤੀ ਸੀਗੀ, ਕਿਤੇ ਰੁਕੇ ਕਰੇ ਵੀ ਨਹੀਂ ਹਨਾ ਕੁਛ, ਟਾਈਮ ਤੇ ਮੌਕੇ ਤੇ ਪਹੁੰਚ, ਮੈਂ ਟਾਈਮ ਤੇ ਪਹੁੰਚੇ। ਚਲੋ ਬਾਕੀ ਜੋ ਰੱਬ ਨੂੰ ਚੰਗਾ ਲੱਗੇ ਉਦਾਂ ਹੀ ਹੋਣਾ ਹੁੰਦਾ। ਹੁਣ ਇਹ ਸਾਲੇ ਨੇ ਜਾਣ ਕੇ ਮੈਨੂੰ ਲੱਗਦਾ ਅਨਲੋਡ ਨਹੀਂ ਕਰਨਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਪਲੀਜ਼ ਜਲਦੀ ਕਰ ਦੀਂ, ਕਹਿੰਦਾ ਤੂੰ ਪਹਿਲਾਂ ਹੀ ਲੇਟ ਆ, ਹੁਣ ਰਸ਼ ਨਾ ਕਰ। ਮੈਂ ਭਰਾਵਾ ਮੌਕੇ ਤੇ ਮੈਂ ਪਹੁੰਚਿਆ ਸੀਗਾ ਪਿਕਅਪ ਲਈ, ਹੁਣ ਉੱਥੇ ਟਾਈਮ ਲੱਗ ਗਿਆ, ਮੇਰਾ ਕੀ ਕਸੂਰ ਹੈ ਇਹ 'ਚ।
ਤਾਂ ਕਰਤਾ ਜੀ ਆਪਾਂ ਅਨਲੋਡ, ਹੁਣ ਚੱਲਦੇ ਆਂ ਆਪਾਂ ਦੂਸਰੀ ਲੋਕੇਸ਼ਨ ਤੇ। ਆਹ ਘਰ ਜਾ ਵਿਚਾਰੇ ਦਾ। ਹੁਣ ਆਪਣੀ ਇੱਕ ਇੱਕ ਡ੍ਰੌਪ ਆਫ ਰਹਿ ਗਈ ਬਸ, ਰੱਬ ਕਰਕੇ ਪੂਰਾ ਪੂਰਾ ਟਾਈਮ ਜੇ ਦਸ ਕੁ ਮਿੰਟ ਹੀ ਆਪਣੇ ਕੋਲ ਐਕਸਟਰਾ। ਹਾਂਜੀ ਮਿੱਤਰੋ, ਆਪਾਂ ਹੋ ਗਏ ਲੇਟ। ਜਿੱਥੇ ਆਪਾਂ ਡ੍ਰੌਪ ਆਫ ਕਰਨਾ ਸੀਗਾ ਆਪਣਾ ਥਰਡ ਡ੍ਰੌਪ, ਉਹ ਪੰਜ ਵਜੇ ਬੰਦ ਕਰ ਦਿੰਦੇ ਆ। ਪੰਜ ਵਜੇ ਆਪਾਂ ਪਹੁੰਚ ਰਹੇ ਆ। ਬਾਈ ਦਾ ਫੋਨ ਆਇਆ ਸੀ, ਬਾਈਆਂ ਦਾ, ਉਹਨਾਂ ਨੇ ਲਾਹੁਣਾ ਨਹੀਂਗਾ ਕਿਉਂਕਿ ਸੱਠ ਫੁੱਟੀਆਂ ਸਕਿੱਟਾਂ ਹੈਗੀਆਂ ਪੰਜ ਛੇ, ਜੇ ਨਿੱਕੀਆਂ ਹੁੰਦੀਆਂ ਤਾਂ ਉਹਨਾਂ ਨੇ ਲਾਹ ਦੇਣਾ ਸੀਗਾ। ਤੇ ਹੁਣ ਚਾਹੇ ਆਪਾਂ ਨੂੰ ਇੱਦਾਂ ਕਰਨਾ ਪੈਣਾ, ਕਿਤੇ ਟ੍ਰੇਲਰ ਡ੍ਰੌਪ ਕਰਨਾ ਪੈਣਾ ਹੈਗਾ, ਕਿਉਂਕਿ ਆਹ ਟਰੱਕ ਕੱਲ੍ਹ ਨੂੰ ਅਪਾਇੰਟਮੈਂਟ ਹੈ, ਇਹ ਟਰੱਕ ਦੇਣਾ ਹੈਗਾ ਮਕੈਨਿਕ ਨੂੰ। ਹੁਣ ਸਮਝੋ ਬਾਹਰ ਆ ਕਹਾਣੀ। ਕੋਸ਼ਿਸ਼ ਤਾਂ ਬਹੁਤ ਕੀਤੀ ਸੀ ਮੈਂ ਤਾਂ ਆਪਦੇ ਵੱਲੋਂ, ਬਟ ਨਹੀਂ, ਲੇਟ ਹੋ ਗਏ ਵੀਰ। ਚੱਲ ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਬਾਕੀ ਹੁਣ ਮੈਨੂੰ ਇੱਦਾਂ ਨਾ ਫਿਰ ਯਾਰ ਇਹ ਟਰੱਕ ਵਾਪਸ ਦੇ ਕੇ ਆਉਣਾ ਪਿਆ, ਜੇ ਉਧਰੋਂ ਵਾਪਸ ਲਿਆਉਣਾ ਪੈਣਾ, ਤੇਲ ਮੱਚੂਗਾ ਐਵੇਂ ਹਨਾ, ਉਹਦਾ ਦੁੱਖ ਆ ਮੈਨੂੰ। ਉਹ ਵਿਊ ਚੈੱਕ ਸ਼ਾਮ ਦਾ, ਪੰਜ ਵੱਜ ਗਏ ਕੈਲਗਰੀ ਦਾ ਲੱਗਦਾ ਜੀ। ਹੁਣ ਆਪਾਂ ਪੈਟਰੋਪਾਸ ਤੇ ਚੱਲਦੇ ਆਂ ਜੀ, ਕੈਲਗਰੀ ਦੇ ਅੰਦਰ ਆ। ਰੇਲ ਗੱਡੀ ਕਰੋ ਚੈੱਕ, ਟ੍ਰੇਨ। ਤੇ ਆਪਾਂ ਟਰੱਕ ਪਾਰਕ ਕਰਤਾ, ਸਿਟੀ ਦੇ ਅੰਦਰ ਹੈ ਪੈਟਰੋਪਾਸ, ਆਪਾਂ ਨੂੰ ਟਰੱਕ ਪਾਰਕਿੰਗ ਮਿਲ ਗਈ। ਤੇ ਹੁਣ ਆਪਾਂ ਦੇਖਦੇ ਆਂ ਵੀ ਟ੍ਰੇਲਰ ਇੱਥੇ ਡ੍ਰੌਪ ਕਰਨਾ ਜਾਂ ਫਿਰ ਵੀ ਇਕੱਲਾ ਟਰੱਕ ਲੈ ਕੇ ਜਾਣਾ। ਫਿਰ ਉਧਰੋਂ ਯਾਰਡ 'ਚੋਂ ਦੂਜਾ ਟਰੱਕ ਲਿਆਵਾਂਗੇ ਤੇ ਟ੍ਰੇਲਰ ਨੂੰ ਇੱਥੇ ਡ੍ਰੌਪ ਕਰ ਦਾਂਗੇ। ਬਾਕੀ ਦੇਖਦੇ ਹਾਂ, ਹੁਣ ਬਾਈ ਦਾ ਫੋਨ ਆਇਆ ਨਹੀਂ, ਬਾਈਆਂ ਦਾ ਵੇਟ ਕਰ ਦੱਸਦਾ ਮੈਂ ਤੈਨੂੰ। ਹਾਂਜੀ, ਹੁਣ ਰਾਤ ਦੇ ਗਿਆਰਾਂ ਵੱਜ ਗਏ ਤੇ ਸਨੋ ਪੈ ਗਈ ਹੈ ਇੱਥੇ, ਦੇਖੋ। ਬਾਕੀ ਆਹ ਖੜਾ ਆਪਣਾ ਝੋਟਾ। ਸਨੋ ਪੈ ਰਹੀ ਆ ਮਾੜੀ ਮੋਟੀ, ਅੱਠ ਨੌਂ ਦਸ ਗਿਆਰਾਂ ਵਜੇ ਦਿਖਾ ਰਹੇ ਸੀਗੇ ਤੇ ਪੈ ਵੀ ਰਹੀ ਆ। ਬਾਕੀ ਧਰਤੀ ਵੇਖੋ ਜਮਾਂ ਚਿੱਟੀ ਚਿੱਟੀ ਨਿਕਲੀ ਪਈ ਆ। ਇਹ ਗੱਲ ਆ।